ਓ ਯਾਰ, ਭਾਪੇ ਨੇ ਯਾਰ ਮੈਨੂੰ ਕੀ ਯਾਰ ਗੱਡਾ ਗੁੱਡਾ ਲੈਣ ਭੇਜਤਾ।
ਆਹ ਕਿੱਧਰੋਂ ਆਉਂਦਾ ਖੁਰਕ ਖਾਦਾ ਇਹ?
ਮੈਂ ਕੀ ਕਰਾਂ ਹੁਣ ਤਾਂ ਗੱਡਾ ਗੁੱਡਾ ਵੀ ਨਹੀਂ ਲੱਭਦਾ। ਕਿੱਦਾਂ ਭਈ?
ਭਾਈ ਨੂੰ ਤੈਨੂੰ ਮੈਂ ਕਿਤੇ ਉੱਥੇ ਕਲਾਸ ਲਾਉਂਦਾ ਰਿਹਾ ਤੇਰੀ।
ਉਹ ਭਾਈ ਯਾਰ, ਮੈਨੂੰ ਭਾਪੇ ਨੇ ਗੱਡਾ ਗੁੱਡਾ ਲੈਣ ਭੇਜਤਾ ਯਾਰ, ਗੱਡਾ ਹੀ ਹੈ ਨਹੀਂ ਆਪਣੇ ਪਿੰਡ 'ਚ ਕੋਈ।
ਇੱਧਰ ਨਾ ਵੇਖੀ ਫਿਰ, ਇੱਧਰ ਨਾ ਵੇਖੀ ਫਿਰ, ਇੱਧਰ ਨਾ ਵੇਖੀ, ਉੱਧਰ ਹੀ ਵੇਖ।
ਉਹੀ ਵੇਖਦਾ। ਕਿਉਂ?
ਤੇ ਗੱਡਾ ਪਤਾ ਕਿੰਨਾ ਮਹਿੰਗਾ, 4x4।
ਹੈਂ?
ਹੋਰ ਇੱਧਰ ਨਾ ਵੇਖੀ।
ਗੱਡਾ ਬੜਾ ਸਿਰਾ ਈ।
ਹੋਰ।
ਹੈਂ, ਬੱਲੇ, ਇਹ ਚ ਕੀ ਖਾਸੀਅਤ ਆ?
ਖਾਸੀਅਤ ਕੀ ਆ, ਜਿੱਦਾਂ ਮੈਂ ਬੈਠਾ ਵਾਂ ਬਾ ਬੈਠਾ ਰਹਿਣਾ।
ਅੱਛਾ।
ਕੋਈ ਇਹਦੀ ਯਾਰ ਨਾ ਪਾਰਕਿੰਗ, ਨੋ ਪਾਰਕਿੰਗ, ਕਿਤੇ ਨੀ, ਜਿੱਥੇ ਮਰਜ਼ੀ ਲੈ ਆ ਭਾਈ, ਸ਼ਿਮਲੇ ਲੈ ਆ।
ਹਾਂ।
ਕੋਈ ਪਾਰਕਿੰਗ, ਪਹਾੜੀਆਂ ਤੇ ਐ ਚੜਦਾ ਐ।
ਐ?
ਹਾਂ।
ਐ ਕਿੱਦਾਂ ਚੜਦਾ ਯਾਰ?
ਦੱਸਣਾ ਨੀ ਨਾ ਇਹ ਭਾਈ ਖਾਸੀਅਤ ਆ ਇਹ ਗੱਡੇ ਦੀ।
ਓਏ ਅੱਛਾ।
ਇੱਧਰ ਦਾ ਤਾਂ ਪਲਾਨ ਦੱਸੇ ਜਾਣੇ ਭਾਈ, ਇਹ ਚੱਕਰ।
ਯਾਰ, ਇੱਥੇ ਮੱਝਾਂ ਕਿੰਨੀਆਂ ਚੜਦੀਆਂ ਹੋਊਗੀਆਂ?
ਉਹ ਭਾਈ ਚੜਨ ਨੂੰ ਇਹ ਟਰਾਲਾ ਵਾ।
ਓ ਯਾਰ, ਉਹ ਮੈਨੂੰ ਗੱਡਾ ਚਾਹੀਦਾ ਆ।
ਗੱਲ ਕਰ ਤੂੰ। ਤੂੰ ਲੈ ਜਾ ਫਿਰ, ਮੈਨੂੰ ਕਹਿਣਾ ਇੱਧਰ ਨਾ ਵੇਖੀ ਪਰ।
ਕਿਉਂ?
ਇਹ ਆਪਣਾ ਗੱਡਾ ਵਾ 4x4।
ਯਾਰ ਦੇ ਦੇਗਾ ਮੈਨੂੰ ਵੀ? ਪੈਸੇ ਦੀ ਨਾ ਟੈਨਸ਼ਨ ਲੈ, ਪੈਸੇ ਆਪਣੇ ਕੋਲ ਵਾਧੂ ਹੀ ਆ। ਪੈਸੇ ਤਾਂ ਆਪਣੇ ਕੋਲ ਵਾਧੂ ਆ।
ਵਾਧੂ ਕਿੰਨੇ? ਕਿੰਨੇ ਕੁ ਪੈਸੇ ਦੇ ਤੋ? ਇਹ ਯਾਰ ਪਤਾ ਗੱਲ ਕੀ ਭਾਈ, ਇਹਦੀ ਕੀਮਤ ਨਹੀਂ ਲੱਗਦੀ। ਚੱਕਰ ਪਤਾ ਕੀ ਆ?
ਹਾਂ, ਕਦੋਂ ਨੀ?
ਇਹਦੀ ਭਾਈ ਕੀਮਤ ਨਹੀਂ ਲੱਗਦੀ, ਇਹਦੀ ਕੀਮਤ ਲੱਗਦੀ ਯਾਰ ਬਹੁਤ ਦੂਰੋਂ, ਚੰਡੀਗੜ੍ਹੋਂ ਕੀਮਤ ਲੱਗਦੀ ਭਾਈ ਇਹਦੀ। ਬੋਲੀਆਂ ਆਉਂਦੀਆਂ ਭਾਈ ਇਹ ਤੇ ਬੋਲੀਆਂ।
ਬੋਲੀਆਂ ਹੁੰਦੀਆਂ।
ਹੋਰ।
ਯਾਰ ਕੀਮਤ ਨੂੰ ਕੀ ਆ ਯਾਰ, ਤੂੰ ਮੂੰਹ ਮੰਗੀ ਕੀਮਤ ਮੰਗ ਲਾ, ਉਹੀ ਮਿਲ ਜੂਗੀ।
ਇਹ ਕਿਹੜਾ ਆਪਣਾ ਗੱਡਾ ਵਾ, ਮੂੰਹ ਮੰਗੀ ਕੀ ਮੰਗੇ। ਚੱਲ ਇਹਨੂੰ ਠੱਗਦੇ ਆ ਮਾੜਾ ਜਿਹਾ। ਬਾਕੀ ਗੱਡਾ ਚੈੱਕ ਕਰ ਲਾ ਤਾਂ ਵੇਚਣਾ ਤੇ ਯਾਰ ਮੈਂ ਹੈਗਾ। ਚੱਕਰ ਪਤਾ ਕੀ ਆ, ਆਪਣੇ ਉਹ ਗੱਡਾ ਹੀ ਰਹਿ ਗਿਆ ਕੱਲਾ, ਨਾ ਮੱਝਾਂ ਵਾ ਨਾ ਪੱਠੇ ਆ, ਕੱਲਾ ਗੱਡਾ ਹੀ ਰਹਿ ਗਿਆ।
ਅੱਛਾ, ਚੱਲ ਮੈਂ ਚੈੱਕ ਕਰ ਲਾਂ ਫਿਰ।
ਚੈੱਕ ਨੂੰ ਮਾਮਾ ਇਹਦੀ ਸਲਫ ਖਰਾਬ ਆ।
ਨਹੀਂ ਤਾਂ ਵੀ ਵੇਖ ਲਓ।
ਚੈੱਕ ਕਰ ਲਾ, ਸਾਹਮਣੇ ਗੱਡਾ ਖੜਾ ਯਾਰ, 4x4 ਆ। ਲੈ ਲੈ ਲੈ, ਇਹ ਕਰਦਾ ਵਾ ਕਰੰਟ ਪੈਂਦਾ ਤੈਨੂੰ?
ਤੁਹਾਡੀ ਭਲੀ ਹੋ ਜੇ, ਇਹ ਤਾਂ ਚੱਕਿਆ ਹੀ ਨਹੀਂ ਜਾਂਦਾ।
ਉਹ ਤੂੰ ਯਾਰ ਚੱਕ ਕੇ ਖੜਨਾ ਵਾ।
ਨਹੀਂ ਯਾਰ, ਮੱਝਾਂ ਵਿਚਾਰੀਆਂ ਕਿੱਥੋਂ ਚੱਕਣਗੀਆਂ?
ਯਾਰ ਮੱਝਾਂ ਤੂੰ ਇੱਥੇ ਯਾਰ ਕਿਤੇ ਖਾੜਾ ਲਵਾਉਣਾ।
ਚੱਲ ਠੀਕ ਆ ਫਿਰ, ਦੱਸ ਫਿਰ ਕੀ ਰੇਟ ਲਾਉਣਾ?
ਵੇਖ ਲਾ ਰੇਟ ਲਾ, ਵੇਖ ਲੈ ਥੱਲੇ ਬਹਿ ਕੇ ਵੇਖ ਲੈ ਭਾਈ, ਟਾਇਰ ਪੂਰੇ ਦੋ ਹੀ ਹੂ ਹੈਗਾ, 4x4 ਆ ਪਰ।
ਤੁਹਾਡੀ ਭਲੀ ਹੋ ਜੀ, ਓਏ ਟਾਇਰ ਤਾਂ ਦੋ ਆ, ਪਰ ਹੈਗਾ ਕਿੱਦਾਂ 4x4?
ਹਾਂ ਹਾਂ, 4x4 ਆ ਯਾਰ।
ਅੱਛਾ, ਤੇ ਦੱਸ ਕੀ ਕੀਮਤ ਲਾਉਣੀ ਆ?
ਹਾਂ, ਇਹਦੀ ਕੀਮਤ ਲਾਉਣੀ ਯਾਰ 7.5 ਲੱਖ ਰੁਪਈਆ।
7.5 ਲੱਖ ਰੁਪਈਆ ਤੇ ਮੈਂ ਕਦੀ ਇਕੱਠਾ ਨਹੀਂ ਵੇਖਿਆ, ਇਹਨੇ ਕਿੱਦਾਂ ਮੰਗ ਲਿਆ ਯਾਰ? ਉਹਨਾਂ ਤਾਂ ਹੈ ਨਹੀਂ, ਇਹ ਥੋੜੇ ਆ।
ਥੋੜੇ ਕਿੰਨੇ ਆ?
ਯਾਰ ਇਹਦੇ ਟਾਇਰ ਤੇ ਮੈਨੂੰ ਜਹਾਜ਼ ਵਾਲੇ ਲੱਗਦੇ ਆ।
ਉਹ ਯਾਰ ਆਹੋ, ਇਹ ਚੱਕਰ ਪਤਾ ਚੱਕਰ ਕੀ ਪੈ ਗਿਆ ਯਾਰ, ਜਦੋਂ ਕਿਤੇ ਅਸੀਂ ਗੱਡਾ ਬਣਾਉਂਦੇ ਸੀ ਨਾ, ਉੱਤੋਂ ਕਿਤੇ ਲੰਘਣ ਦਿਆ ਸੀ ਜਹਾਜ਼, ਤੇ ਉਹ ਕਿਤੇ ਯਾਰ ਜਹਾਜ਼ ਦੇ ਟਾਇਰ ਥੱਲੇ ਸੀ, ਤੇ ਅਸੀਂ ਇਦਾਂ ਲਾ ਲਏ ਫਿਰ ਦੋਵੇਂ ਟਾਇਰ ਤੇ ਉਹ ਦੋਵੇਂ ਆਪਾਂ ਗੱਡੇ ਨੂੰ ਪਾ ਦਿੱਤੇ।
ਕੀ ਪੈ ਗਿਆ ਯਾਰ? ਜਹਾਜ਼ ਦੇ ਟਾਇਰ ਇੱਥੇ ਕਿੱਦਾਂ ਲੱਗ ਗਏ?
ਭਾਈ ਲੱਗ ਗਏ ਨਾ, ਇਹੀ ਤੇ ਤਰੀਕੇ ਆ ਫਿਰ, ਇਹੀ ਤੇ ਉਸਤਾਦ ਜੀ ਨੇ ਤਰੀਕੇ ਆ।
ਅੱਛਾ ਯਾਰ, ਆਹ ਕੀ ਆਈਟਮ ਆ? ਆਹ ਵਾਲੀ।
ਕੀ ਇਹ ਲੱਕੜ ਆ, ਹੋਰ ਕੀ ਆ, ਬਾਂਸ ਆ ਇਹ।
ਅੱਛਾ, ਲੱਕੜੀ ਆ।
ਆਹੋ। ਬਾਕੀ ਗੱਡਾ ਚੈੱਕ ਕਰ ਲੈ ਇੱਕ ਵਾਰੀ।
ਇਹ ਘਰੇ ਤਿਆਰ ਕੀਤਾ?
ਹੈਂ?
ਘਰੇ ਤਿਆਰ ਕੀਤਾ?
ਘਰੇ ਕੀਤਾ ਤਿਆਰ, ਹੋਰ ਇਹਨੂੰ ਕਿੱਥੇ ਕਰਨਾ ਯਾਰ।
ਮੈਨੂੰ ਤਾਂ ਨਹੀਂ ਲੱਗਦਾ ਜੇ।
ਇਹ ਮੇਡ ਇਨ ਹੋਮ ਆ। ਇੱਕ ਹੁੰਦਾ ਨਾ made in China, made in India, ਇਹ ਮੇਡ ਇਨ ਹੋਮ ਆ।
ਅੱਛਾ। ਤੁਹਾਡਾ ਭਲਾ ਹੋ ਜੇ, ਮਤਲਬ ਗੱਡਾ ਤੁਹਾਨੂੰ ਇਹ ਗੱਡਾ ਕਾਹਤੋਂ ਹਿਲਦਾ ਲੱਗਦਾ?
ਹਾਂ, ਚੈੱਕ ਕਰ ਲੈ ਇੱਕ ਵਾਰੀ ਪੂਰਾ ਗੱਡਾ।
ਇਹਨੂੰ ਬੁਖਾਰ ਆ, ਇਹਨੂੰ ਕੰਬਲ ਛੇੜ ਲਈਏ
ਯਾਰ ਬੁਖਾਰ ਨੂੰ ਇਹ ਬੰਦਾ ਵਾ ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਯਾਰ ਤੂੰ।
ਯਾਰ। ਅੱਛਾ
ਬਾਕੀ ਚੈੱਕ ਕਰ ਲੈ, ਗੱਡਾ ਓਕੇ ਆ ਯਾਰ, ਪਰ ਕੀਮਤ ਪੂਰੀ ਲੱਗਣੀ ਓ।
ਉਸਤਾਦ, ਦੋ ਦੋ ਸਨਰੂਫ
ਉਹ ਯਾਰ ਪਤਾ ਚੱਕਰ ਕੀ, ਇਹ ਸਨਰੂਫ ਦੂਸਰੇ ਆ, ਇਹ ਟਾਇਰਾਂ ਵਾਸਤੇ ਆ ਯਾਰ।
ਕਿਹੜੀ ਆ?
ਪਤਾ ਚੱਕਰ ਕੀ, ਜਿੱਦਾਂ ਮੰਨ ਲੈ ਗੱਡਾ ਚੱਲਣ ਦਿਆ ਤੇ ਇਹ ਮਤਲਬ ਟਾਇਰ ਬਾਹਰ ਹੋ ਕੇ ਦੇਖਦੇ ਆ, ਅੱਗੇ ਕਿਤੇ ਕੋਈ ਚੀਜ਼ ਨਹੀਂ ਆ ਗਈ।
ਹਾਂ, ਬੱਲੇ ਵਾਹ, ਤੁਹਾਡੀ ਟਾਇਰ ਵੇਖ ਲਾ,
ਹਾਂ, ਉਹ ਡੇਗਣਾ ਨਹੀਂ ਪਤਾ ਭਾਈ, ਚੱਕਰ ਪਤਾ ਕੀ ਆ, ਚੱਕਰ ਭਾਜੀ ਪਤਾ ਕੀ ਆ?
ਟਾਇਰ ਵੇਖ ਲਾ, ਪੂਰੀ ਹਵਾ ਆ।
ਹਾਂ ਦੇ ਲਓ ਭਾਈ। ਚੱਕਰ ਭਾਈ ਪਤਾ ਕੀ ਆ, ਜੇ ਤੇਰੇ ਵਰਗੇ ਆਏ ਨਾ ਸਾਡੇ ਕੋਲ।
ਤੁਹਾਡੀ ਦੀ ਇਹ ਤਾਂ ਦੱਬਿਆ ਹੀ ਨਹੀਂ ਜਾਂਦਾ ਵਿੱਚ, ਕਿਤੇ ਵੱਟੇ ਵੁੱਟੇ ਤਾਂ ਨਹੀਂ ਭਰੇ?
ਉਹ ਯਾਰ ਤੁਸੀਂ ਦੱਬ ਕੇ ਕਰਨਾ ਵਾ, ਤੁਸੀਂ ਟਾਇਰਾਂ ਤੇ ਜਾਣਾ ਵਾ, ਜਾਣਾ ਤਾਂ ਤੁਸੀਂ ਗੱਡੇ ਤੇ ਆ।
ਹਾਂ, ਵੈਸੇ ਇਹ ਵੀ ਗੱਲ ਆ।
ਹਾਂ, ਚੈੱਕ ਕਰ ਲਾ ਬਾਕੀ ਗੱਡਾ। ਯਾਰ ਮੇਰੀ ਗੱਲ ਸੁਣ, ਇੰਸ਼ੋਰੈਂਸ ਇਹਦੀ ਹੈ ਨਹੀਂ, ਪਰ ਪ੍ਰਦੂਸ਼ਣ ਵੀ ਹੈ ਨਹੀਂ ਇਹਨਾਂ।
ਜ਼ੋਰ ਸ਼ਾਨੀ ਤੁਹਾਡੀ ਭਲੀ ਹੋਏ।
ਇੱਕ ਸਰਵਿਸ ਇਹਦੀ ਕਰਾਈ ਸੀ, ਦੂਜੀ ਸਰਵਿਸ ਤੂੰ ਆਪ ਹੀ ਕਰਾ ਲਈ, ਤੇ ਤੀਜੀ ਸਰਵਿਸ ਦੀ ਲੋੜ ਨਹੀਂ ਪੈਣੀ ਕਿਉਂਕਿ ਤੇਰੇ ਤੋਂ ਰਹਿਣਾ ਹੀ ਨਹੀਂ ਹੈ।
ਅੱਛਾ, ਹਾਂ, ਆਪਾਂ ਨੂੰ ਕੀ ਆ, ਉਹਨੇ ਤੇ ਭਾਪੇ ਨੇ ਪੈਸੇ ਆ ਉਹੀ ਨਾ।
ਹਾਂ ਆਹੋ, ਪਾਪੇ ਨੂੰ ਭੇਜਣਾ, ਤੂੰ ਅੰਬ ਲੈਣ ਆਇਆ ਵਾ।
ਉਹ ਯਾਰ ਭਾਪੇ ਨੇ ਮੈਨੂੰ ਘਲਾਤਾ ਈ, ਤੁਹਾਡੀ ਭਲੀ ਹੋਏ।
ਬਾਕੀ ਚੈੱਕ ਕਰ ਯਾਰ, ਤੂੰ ਝੂਟੇ ਲੈਣ ਲੱਗ ਪਿਆ ਵਾ, ਤੂੰ ਕਿਤੇ ਆਇਆ ਵਾ, ਝੀਲ ਤੇ ਆਇਆ ਵਾ?
ਉਹ ਨਹੀਂ ਯਾਰ, ਮੈਂ ਤਾਂ ਵੀ
ਗੱਡਾ ਖਰਾਬ ਕਰੀ ਜਾਂ, ਝਰੀਟੇ ਪਾਈ ਜਾਣਾ ਭਰਾਵੋ, ਝਰੀਟੇ ਪਾਈ ਜਾਣਾ ਲੈਂਬਰਗਿਨੀ ਦਾ ਹੀਰਿਆਂ ਦਾ ਵਾ ਓਏ, ਹਿਸਾਬ ਨਾਲ ਬੋਲ।
ਇਹ ਬਹੁਤ ਹੀਰਿਆਂ ਦਾ ਆ ਝਰੀਟੇ। ਉਹ ਜਾ ਭਰਾਵਾ।
ਕਿੰਨੇ ਟਾਈਮ ਨਹਾਉਣਾ ਇੱਕ ਮਿੰਟ, ਕਿੰਨੇ ਟਾਈਮ ਨਹਾਉਣਾ?
ਕੀ?
ਨਹਾਤਾ ਕਿੰਨੇ ਟਾਈਮ?
ਇਹ ਚੀਜ਼ਾਂ ਥੋੜੀ ਨਾ ਪੁੱਛੀ ਦੀਆਂ।
ਕਿੰਨੇ ਟਾਈਮ ਨਹਾਤਾ? ਜਿੰਨੇ ਟਾਈਮ ਨਹਾਤਾ ਵਾ ਨਾ, ਉਹਨੇ ਟਾਈਮ ਤੇ ਹੀ ਤੇ ਟਾਇਰ ਸਾਫ਼ ਕਰੀਦੇ ਆ।
ਉਹ ਜਾ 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 ਭਰਾਵਾ, ਏਦਾਂ ਦੇ ਗੱਡੇ ਨੂੰ, ਏਦਾਂ ਦੇ ਗੱਡੇ ਨੂੰ ਕੋਈ ਨਾ ਪੁੱਛੇ।
ਜਾ ਹਜਾਣੀ ਇਹ ਦੱਸ ਕਿੰਨੀ ਕੀ ਉਹ ਭਾਈ ਮੇਰੀ ਗੱਲ ਸੁਣ ਲੈ, ਇੱਧਰ ਆ। ਹੈਲੋ, ਦੱਸਤਾ ਇਹਨੂੰ ਕਹਿਣਾ ਨੀ ਕੋ।
ਹਾਂ,
ਕਿੰਨੀ ਕੀਮਤ ਦੇਣੀ ਯਾਰ ਦੱਸ, ਉੱਕੇ ਬੁੱਕੇ ਦੱਸ। ਠੇਕਾ ਮਾਰ ਲਾ ਯਾਰ, ਠੇਕਾ ਮਾਰ ਲਾ ਯਾਰ, ਠੇਕਾ ਮਾਰ ਲਾ।
ਉੱਕੇ ਪੁੱਕੇ ਠੀਕ ਆ, ਮੈਂ 20 ਦਾ ਮਾਰਨਾ ਈ।
ਕਿੰਨੇ ਦਾ?
20 ਦਾ।
ਕੀ 20 ਦਾ?
ਦੱਸ।
ਕੀ ਦੱਸ 20 ਕੀ ਬੋਲ।
20 ਰੁਪਏ, 20 ਕੁ ਰੁਪਏ ਦਾ।
20 ਰੁਪਏ ਦਾ, 20 ਰੁਪਏ ਦਾ। ਏਦਾਂ ਕਰ, ਮੇਰੀ ਗੱਲ ਸੁਣ ਫਿਰ, ਗੱਡਾ ਤਾਂ ਨਹੀਂ ਮਿਲਣਾ, ਤੈਨੂੰ ਇੱਕ ਚੀਜ਼ ਦੇਣਾ, ਇੱਧਰ ਆ। ਆ ਬੋਰਾ ਲੈ ਜਾਓ, ਇਹਦੇ ਚ ਪਾਥੀਆਂ ਪੁੱਥੀਆਂ ਪਾ ਕੇ ਨਾ ਅੱਗ ਉੱਗ ਬਾਲਿਆ ਕਰੇ ਸਿਆਲ।
ਉਹ ਜਾ ਜਾ ਭਰਾਵਾ।
ਹਾਂ ਓਏ,
ਹਾਂ, ਇਹ ਗੱਡੇ ਨੂੰ ਕੋਈ 10 ਰੁਪਏ ਨਾ ਦੇਵੇ ਤਾਂ ਤੂੰ 20 ਰੁਪਏ।
ਉਹ ਤੈਨੂੰ ਮੈਂ ਦੱਸਤਾ, ਨਿਕਲ ਜਾ ਇੱਥੋਂ, ਐਵੇਂ ਕਿਤੇ ਮੇਰੇ ਤੋਂ ਕੁੱਟ ਖਾ ਕੇ ਜਾਊਂਗਾ।
ਹਾਂ, ਉਹ ਚੱਲ ਚੱਲ, ਏਦਾਂ ਦੇ ਗੱਡੇ ਨੂੰ ਹੀਰੇ ਲੱਗੇ ਆ।
ਜਾ ਚੱਲ ਜਾ। ਆ ਹੀਰੇ ਲੱਗੇ ਆ ਤੈਨੂੰ, ਬੜੇ ਹੀਰੇ ਲੱਗੇ ਆ।
7 ਲੱਖ ਰੁਪਈਆ ਚਾਹੀਦਾ ਤੈਨੂੰ।
ਚੱਲ ਚੱਲ ਜਾ, ਤੈਨੂੰ ਮੈਂ ਦੱਸਦਾ, ਐਵੇਂ ਟਾਈਮ ਖਰਾਬ ਕਰੀ ਜਾਂਦਾ ਮੇਰਾ।
ਉਹ ਚੱਲ ਚੱਲ।
ਚੰਗੇ ਭਲੇ ਬੈਠੇ ਇੱਥੇ। ਮੇਰੀ ਗੱਲ ਸੁਣ, ਇੱਧਰ ਆ, ਇੱਧਰ ਆ, ਇੱਧਰ ਆ।
ਹਾਂ,
ਬੋਲਦਾ ਕਿਦਾਂ ਉਹ, ਜ਼ਬਾਨ ਹੌਲੀ ਬੋਲ, ਤੈਨੂੰ ਮੈਂ ਦੱਸਤਾ ਈ। ਇੱਧਰ ਆ।
ਉਹ ਏਦਾਂ ਹੀ ਬੋਲਣਾ ਆ।
ਕਿੰਨੀ ਕਿੰਨੀ ਕੀਮਤ ਦੇਣੀ ਯਾਰ? ਉੱਕੇ ਬੁੱਕੇ ਲਾ ਲਾ, ਉੱਕੇ ਬੁੱਕੇ ਦੱਸ। ਉੱਕੇ ਬੁੱਕੇ ਦੱਸ।
ਉੱਕੇ ਪੁੱਕੇ ਪਹਿਲਾਂ ਤਾਂ ਮੈਂ 20 ਦੇ ਦੇਣੇ ਸੀ।
ਪਤਾ ਭਾਈ, ਪਤਾ ਚੱਕਰ ਭਾਈ ਪਤਾ ਕੀ ਆ, ਗੱਡਾ ਆਪਣਾ ਹੈਗਾ ਬਿਲਕੁਲ ਓਕੇ, ਠੀਕ ਆ। ਜੇ ਤਾਂ ਮਤਲਬ ਭਾਈ ਪਤਾ ਚੱਕਰ ਕੀ, ਹੁਣ ਅਸੀਂ ਕਿਹਾ ਚੱਲ ਵੇਚ ਦਿੰਦੇ ਆ ਹਨਾ, ਵੀ ਮੈਂ ਭਾਈ ਯਾਰ ਕੱਲ ਨੂੰ ਚੱਲ ਜਾਣਾ ਵਾ ਨਾਨਕੇ।
ਯਾਰ ਇੰਸ਼ੋਰੈਂਸ ਵੀ ਹੈ ਨਹੀਂ ਆ, ਨਹੀਂ ਉਹਦਾ ਆ।
ਯਾਰ ਇੰਸ਼ੋਰੈਂਸ ਨੂੰ ਭਾਈ ਤੁਸੀਂ ਕਿਹੜਾ ਟੈਕਸੀ ਦੇ ਹਿਸਾਬ ਨਾਲ ਚਲਾਉਣਾ ਵਾ?
ਵੈਸੇ ਗੱਲ ਤਾਂ ਵੀ ਆ।
ਆਹ ਗੱਲ ਇਹ, ਉੱਕੇ ਬੁੱਕੇ ਦੱਸ ਭਾਈ ਯਾਰ ਕਿੰਨੇ ਦਿਨ ਮੈਂ ਜਾਣਾ ਭਾਈ, ਪਤਾ ਚੱਕਰ ਕੀ ਆਪਣੇ ਜਹਾਜ਼ ਆਉਣ ਦਿਆ ਵਾ ਤੇ ਆਪਾਂ ਜਾਣਾ ਭਾਈ, ਚੱਕਰ ਇਹ ਆ।
10 ਰੁਪਏ ਦੇਣੇ ਆ। ਹਾਂ, ਟੋਟਲ 20।
ਕਿੰਨੇ ਪੈਸੇ ਭਾਈ ਟੋਟਲ? ਯਾਰ ਨਾ ਤੇਰੀ ਨਾ ਮੇਰੀ, ਰੁਪਈਆ 5.5 ਲੱਖ।
ਤੁਹਾਡੀ ਭਲੀ ਹੋ ਜੇ, ਉਹ 5.5 ਲੱਖ ਤਾਂ ਮੈਂ ਕਦੀ ਇਕੱਠਾ ਨਹੀਂ ਵੇਖਿਆ।
ਠੀਕ ਆ। ਤੇ ਯਾਰ ਤੂੰ ਵੇਖਿਆ ਕੀ ਆ? ਤੈਨੂੰ ਭੇਜਿਆ ਕਿੰਨੇ ਆ?
ਪਾਪੇ ਨੇ।
ਭਾਪੇ ਨੇ ਭੇਜਤਾ ਤੈਨੂੰ ਵਿਹਲੇ ਜਿਹੇ ਨੂੰ। ਤੇ 10,000 ਫਿਰ ਉੱਕੇ ਬੁੱਕੇ ਲਾ ਲਾ ਮੇਰੀ ਗੱਲ।
20 ਯਾਰ, 20 ਮੇਰੇ ਵੱਲੋਂ ਤਾਂ 20 ਆ।
20,000?
20,000 ਨਹੀਂ, 20 ਰੁਪਏ।
ਯਾਰ ਤੂੰ ਇੰਨੇ ਘੱਟ ਪੈਸੇ ਡਿੱਗਣ ਏਦਾਂ ਨਹੀਂ ਭਾਈ, ਫਿਰ ਜਾਓ ਯਾਰ ਆਪਣੇ ਨੂੰ ਨਾ।
ਹੁਣ ਤੈਨੂੰ 5.5 ਲੱਖ ਕੋ।
ਉਹ ਮੇਰੀ ਗੱਲ ਸੁਣ, ਇੱਧਰ ਆ ਫਿਰ, ਇੱਧਰ ਆ।
ਹਾਂ।
ਚੱਲ ਲਾ ਲਾ ਉੱਕੇ ਬੁੱਕੇ ਲਾ ਲਾ, ਕਿੰਨੇ? 2.5 ਲੱਖ ਲਾ ਲਾ, 2.5 ਲੱਖ ਲਾ ਲਾ ਯਾਰ।
ਉਹ ਭਰਾਵਾ, ਮੈਂ ਤੈਨੂੰ ਕਿਹਾ ਆ 20 ਰੁਪਏ।
2.5 ਲੱਖ ਵੀਹ ਭਾਈ, ਪਤਾ ਚੱਕਰ ਕੀ, ਸਾਡਾ ਕੋਈ ਸੋਚਣਾ ਕੋ ਚੱਕਰ ਇਹ ਆ।
ਭਾਈ ਯਾਰ ਲਾਲਾ ਜਾ ਜਾ ਯਾਰ, ਮੇਰਾ ਵੀ ਜਾਣ ਦਾ ਟਾਈਮ ਹੋ ਗਿਆ।
ਤੂੰ ਯਾਰ ਜਾ ਚੱਕਰ ਜਾਣ ਨੂੰ ਤੂੰ ਪੱਠੇ ਪਾਣੇ ਯਾਰ। ਪਤਾ ਚੱਕਰ ਕੀ ਭਾਈ, ਦੇਖ ਲਓ ਭਾਈ, ਇਹ ਤੋਂ ਵੱਧ ਨਹੀਂ ਲੱਗਾ ਯਾਰ, 2.5 ਲੱਖ ਤੋਂ ਭਾਈ ਘੱਟ ਨਹੀਂ ਲੱਗਣਾ ਭਾਈ। ਜਾਣਾ ਫਿਰ ਜਾਓ, ਜਾਓ ਭਾਈ, ਜਾਓ, ਰਹਿਣ ਦੇ।
ਉਹ ਜਾਓ ਯਾਰ, ਮੈਂ ਚੱਲਾਂ ਆ।
ਚੱਲ ਰੁਕ, ਮੇਰੀ ਗੱਲ ਸੁਣ ਭਾਈ, ਇੱਧਰ ਆ ਯਾਰ।
ਹਾਂ।
ਪਤਾ ਚੱਕਰ ਕੀ ਭਾਈ ਯਾਰ, ਚੱਲ ਲਾ ਲਾ ਯਾਰ ਉੱਤੇ ਬੁੱਕ 2 ਲੱਖ ਲਾ ਲਾ, ਨਹੀਂ 2,20,000 ਲਾ ਲਾ ਯਾਰ, ਇਹ ਤੋਂ ਵੱਧ ਨਹੀਂ ਲੱਗਣੇ ਭਾਈ।
ਹਾਂ ਯਾਰ। ਨਹੀਂ ਯਾਰ, ਜਾ ਯਾਰ, ਮੈਂ ਚੱਲਾਂ ਆ।
ਫਿਰ ਜਾ ਯਾਰ, ਇਹ ਤੋਂ ਬਾਅਦ ਮੈਂ ਨਾ ਆਈ ਫਿਰ ਮੇਰੀ। ਹੈਲੋ, ਚੱਕਰ ਭਾਈ ਪਤਾ ਕੀ ਯਾਰ, ਤੂੰ ਆਪਣਾ ਭਰਾ ਹੈ, ਵਧੀਆ ਲੱਗਾ ਤੂੰ ਮੈਨੂੰ ਬੰਦਾ ਆਪਣਾ। ਰੁਪਈਆ 2 ਲੱਖ, ਇਹ ਤੋਂ ਘੱਟ ਨਹੀਂ ਲੱਗਣਾ ਭਾਈ।
ਨਹੀਂ ਯਾਰ।
ਤੋਂ ਭਾਈ ਯਾਰ ਜਾਣ ਕਿੱਧਰ ਜਾ ਭਾਈ, ਮੇਰੀ ਗੱਲ, 2 ਲੱਖ ਤੋਂ ਭਾਈ ਘੱਟ ਨਹੀਂ ਲੱਗਣਾ। ਵੇਖ ਲੈ ਭਾਈ ਮਰਜ਼ੀ, ਨਹੀਂ ਤੇ ਭਾਈ ਫਿਰ ਮੈਂ ਯਾਰ ਚੱਲਾਂ ਨਹੀਂ।
ਜਾ ਯਾਰ ਤੂੰ, ਮੈਂ ਵੀ ਚੱਲਾਂ ਆ।
ਹੈਲੋ, ਇੱਧਰ।
ਹਾਂ।
ਰੁਪਈਆ ਲੱਗਣਾ ਹੀ ਆ ਲਾਸਟ ਸਟਾਰ, ਇਹ ਤੋਂ ਬਾਅਦ ਜਾਣਾ ਚੱਲ ਜੀ ਭਰਾਵਾ, ਸਿੱਧੀ ਗੱਲ ਆ। ਰੁਪਈਆ ਲੱਗਣਾ 1,90,000, ਇਹ ਤੋਂ ਘੱਟ ਨਹੀਂ ਲੱਗਣਾ। ਜਾ ਜਾਣਾ ਭਾਈ, ਚੱਲ ਜਾ, ਚੱਲ ਜਾ, ਮੈਂ ਵੀ ਚੱਲਾਂ।
ਨਹੀਂ ਯਾਰ, ਮੈਂ ਚੱਲਾਂ।
ਹੈਲੋ,
ਹਾਂ।
ਕਿੰਨੇ ਲੈਣੇ ਯਾਰ ਦੱਸ ਉੱਤੇ ਬੁੱਕੇ ਯਾਰ ਭਾਈ, ਮਾੜਾ ਮੋਟਾ ਵੀ ਤੇ ਇੱਧਰ ਉੱਧਰ ਹੀ ਹੋਇਆ ਕਿ ਤੂੰ ਕਿਤੇ ਸਕੈਚ ਲਾਇਆ?
20 ਰੁਪਏ। ਯਾਰ ਫਿਰ
ਭਾਈ ਨਾ ਤੇਰੀ ਨਾ ਮੇਰੀ, ਰੁਪਈਆ ਲੱਗਣਾ 1,80,000। ਨਹੀਂ ਮੈਂ ਚੱਲਣਾ ਭਾਈ ਯਾਰ, ਇਹ ਤੋਂ ਘੱਟ ਨਹੀਂ ਲੱਗਣੇ।
ਜਾ ਯਾਰ, ਜਾ।
ਹੈਲੋ ਹੈਲੋ, ਸੋਚ ਲੈ ਭਾਈ ਯਾਰ ਕੋ।
ਆਹੋ, ਸੋਚ ਲਈ ਆ ਮੈਂ ਤਾਂ।
180, 170, ਇਹ ਤੋਂ ਬਾਅਦ ਜਾ ਭਾਈ, ਚੱਲਾਂ ਹੀ ਮੈਂ, ਚੱਲਾਂ ਹੀ ਐਤਕੀ, ਐਤਕੀ ਸੱਚੀ ਚੱਲਾਂ ਹੀ ਮੈਂ।
ਜਾ ਯਾਰ, ਮੈਂ ਚੱਲਾਂ।
ਹੈਲੋ, ਆਵਾਜ਼ ਮਾਰ, ਆਵਾਜ਼ ਮਾਰ ਲਾ ਮਗਰੋਂ, ਮੌਕਾ ਹੀ ਚੱਲਾਂ ਮੈਂ।
ਜਾ ਯਾਰ। ਰੋਜ਼ ਜਾ ਯਾਰ, ਰੋਜ਼ ਜਾ ਫਿਰ। ਇੱਧਰ ਆ।
ਦੇਖਿਆ ਫਿਰ ਚੱਲ ਭਾਈ ਯਾਰ ਤੈਨੂੰ ਕਿਹੜੇ ਜਾ ਭਾਈ ਯਾਰ, 170 ਤੋਂ ਨਹੀਂ ਲੱਗਣਾ ਭਾਈ ਥੱਲੇ ਹੁਣ।
20 ਰੁਪਏ।
ਉੱਥੇ ਤੱਕ ਜਾਣਾ ਤੇ ਤੂੰ ਚੱਲ ਜੀ, ਉਸ ਤੋਂ ਬਾਅਦ ਮੈਂ ਭਾਈ ਗਰੰਟੀ, ਗਰੰਟੀ ਭਾਈ ਦੀ ਫੁੱਲ ਆ ਗਰੰਟੀ।
ਕੀ ਗਾਰੰਟੀ ਯਾਰ, ਤੇਰੇ ਬਾਲੇ ਤੋਂ ਉਦਾਂ ਹਿਲਦੇ ਆ।
ਭਾਈ ਗਰੰਟੀ ਪਤਾ ਨਹੀਂ ਕੀ ਆ, ਸਿਰਫ ਜਿੰਨਾ ਚਿਰ ਉਹ ਗਲੀ ਨਹੀਂ ਟੱਪਦਾ ਉਸ ਤੱਕ ਗਰੰਟੀ ਆ, ਅੱਖਾਂ ਸਾਹਮਣੇ ਸਾਹਮਣੇ, ਉਸ ਤੋਂ ਬਾਅਦ ਗਰੰਟੀ ਖਤਮ। 170 ਦੇਣਾ ਜਾਣਾ ਨਹੀਂ ਤੇ ਜਾ ਚੱਲ ਜਾ ਯਾਰ, ਜਾ ਚੱਲ ਜਾ, ਜਾ ਚੱਲ ਜਾ ਰਹਿਣ ਦੇ।
ਨਹੀਂ ਯਾਰ, ਮੈਂ ਨਹੀਂ ਦੇਣਾ, 20 ਦੇਣੇ ਆ ਮੈਂ।
ਹੈਲੋ,
ਹਾਂ, ਕੀ ਆ?
ਦੱਸ।
ਦੇ ਯਾਰ, ਕਿੰਨੇ ਪੈਸੇ ਦੇਣੇ ਆ?
20 ਰੁਪਏ।
ਯਾਰ 20 ਤੇ ਤੁਸੀਂ ਕਿਤੇ ਕੀ ਤੁਹਾਡੇ ਕੀ ਕਿਤੇ 20 ਰੁਪਏ ਦੇ ਤੁਸੀਂ ਟਿਕੇ ਆ ਸਾਰੇ ਜਾਣੇ? ਜੇ ਰਾਸ਼ਨ ਰੂਸ਼ਨ ਲਿਆਉਣੇ 20 ਰੁਪਏ ਦੇ, 20 20 ਦਾ ਰਾਸ਼ਨ ਲਿਆਉਣੇ ਨੇ ਤੁਸੀਂ।
ਯਾਰ ਪਾਪੇ ਨੇ 20 ਰੁਪਏ ਦਿੱਤੇ ਆ। ਉਹਦਾ ਹੁਣ ਯਾਰ।
ਉਹੀ ਗੱਲ ਆ ਯਾਰ, ਸਾਰਾ ਗੱਡਾ ਭਾਈ ਓਕੇ ਆ ਯਾਰ, ਜਿੱਥੇ ਮਰਜ਼ੀ ਨੂੰ ਪਹਾੜਾਂ ਨਾਲ ਖਿੱਚਦੇ ਯਾਰ ਮੈਂ।
ਹਾਂ।
ਹੋਰ।
ਚਲ ਠੀਕ ਆ।
ਬੁੱਕਦਾ ਜਾਣਾ ਇਹਨੇ, ਪਰ ਪਹਾੜਾਂ ਤੇ ਜਾਂ ਮਤਲਬ ਕਿ ਪਹਾੜਾਂ ਤੇ ਬੁੱਕਦਾ ਤਾਂ ਜਾਊਗਾ ਜੇ ਪਹਾੜਾਂ ਤੋਂ ਥੱਲੇ ਆਉਂਦਿਆਂ, ਉੱਤੇ ਜਾਂਦਿਆਂ ਨਹੀਂ, ਥੱਲੇ ਆਉਂਦਿਆਂ, ਸਿਰਫ ਥੱਲੇ ਆਉਂਦੇ ਚੱਲਦਾ ਵਾ, ਉੱਤੇ ਜਾਂਦਿਆਂ ਨਹੀਂ ਚੱਲਦਾ ਇਹ। ਉਦੋਂ ਤੁਹਾਨੂੰ ਧੱਕਾ ਲਾਉਣਾ ਪੈਣਾ ਹੋਏਗਾ।
ਉੱਤੇ ਜਾਂਦਿਆਂ ਤੱਕ ਕੀ ਕਿੱਦਾਂ ਕੁ ਲੱਗ ਜਾਣਾ ਮੈਡਮ?
ਕੀ ਹੋਇਆ ਯਾਰ ਤੈਨੂੰ?
ਉਸਤਾਦ ਇਹਦਾ ਇੰਜਣ ਉਂਜਣ ਤਾਂ ਹੈ ਨਹੀਂ ਆ।
ਇੰਜਣ ਯਾਰ ਬੋਰੇ 'ਚ ਯਾਰ, ਕਿੱਦਾਂ ਦੀਆਂ ਗੱਲਾਂ ਭਾਈ, ਗੱਡਾ ਵਾ ਯਾਰ ਇਹ ਕਿਹੜਾ ਕਿਤੇ ਫੋਰਚੂਨਰ ਆ ਯਾਰ।
ਨਾ।
ਕਿੱਦਾਂ ਦੀਆਂ ਗੱਲਾਂ ਕਰਦਾ ਯਾਰ ਭਾਈ ਯਾਰ ਤੂੰ ਯਾਰ।
ਤੂੰ ਇੰਨਾ ਮਹਿੰਗਾ ਕਰਾਉਂਦੇ ਆ ਯਾਰ, ਹੁਣ ਅਸੀਂ ਇੰਜਣ ਨਹੀਂ ਵੇਖਣਾ ਕਿੱਡਾ ਕੁ ਵੱਡਾ।
ਨਹੀਂ ਲਾ ਯਾਰ ਭਾਈ ਉੱਕੇ ਬੁੱਕੇ ਲਾ, ਪਤਾ ਭਾਈ ਚੱਕਰ ਪਤਾ ਕੀ,
ਓਕੇ 20।
ਇੱਥੋਂ ਚੁੱਪ ਕਰਕੇ ਤੇ ਨਿਕਲ ਜਾ, ਮੈਨੂੰ ਵਿਖੀ ਨਾ 2 ਦਿਨ, ਤੈਨੂੰ ਮੈਂ ਦੱਸ।
ਓਹੋ, ਮੈਨੂੰ ਧੱਕੇ ਮਾਰ ਕੇ ਨਾ ਕੱਢ।
ਨਿਕਲ ਜਾ ਇੱਥੋਂ। ਉਹ ਜਾ, ਉਹ ਚੱਲ ਜਾ ਇੱਥੋਂ, ਚਪੇੜਾਂ ਖਾਊਂਗਾ ਮੈਂ ਤੋਂ। ਹੈਲੋ।
ਵੇਖ ਕੋਈ ਨਾ।
ਯਾਰ ਲੜਾਈ ਕਰਕੇ ਕੋਈ ਫਾਇਦਾ ਨਹੀਂ, ਐਵੇਂ ਸੱਟਾਂ ਪੇਟਾਂ ਲਵਾਵਾਂਗੇ, ਫਾਇਦਾ ਕੀ ਹੈ? ਐਵੇਂ ਬਾਈ ਥਾਣੇ ਤੁਰੇ ਫਿਰਾਂਗੇ, ਫਾਇਦਾ ਕੀ ਹੈ? ਲਾ ਉੱਕੇ ਬੁੱਕੇ ਕਿੰਨੇ ਲਾਉਣੇ ਨੇ?
20 20 ਲੈਣੇ।
ਉਹ ਕਿਤੇ ਤੁਹਾਡਾ ਕੀ 20 ਵੂ ਤੇ ਤੁਸੀਂ ਟਿਕੇ ਆ ਯਾਰ, 20 ਰੁਪਏ ਬਸ।
ਹਾਂ ਯਾਰ, ਹਾਂਜੀ ਯਾਰ।
20 ਦੇ ਉਸਤਾਦ ਜੀ ਕੁਰਕੁਰੇ ਆ ਜਾਂਦੇ ਤੇ ਮੈਂ ਕੁਰਕੁਰੇ ਬੈ ਖਾਊਂਗਾ ਨਾ ਇੱਥੇ। ਜਾ ਜਾ, ਚੱਲ ਜਾ ਯਾਰ।
ਜਾ ਯਾਰ। ਜਾ ਇੰਨੇ ਮੈਗੀ।
ਉਹ ਹੈਲੋ, ਹਿਸਾਬ ਨਾਲ ਤੈਨੂੰ ਦੱਸਦਾ ਮੈਂ।
ਹਾਂ ਹੈਲੋ। ਓ ਨਾ।
ਕਿੱਦਾਂ ਦੇ ਬੰਦੇ ਵਪਾਰੀ ਹੁੰਦੇ ਆ। ਨਿਕਲ ਜਾ ਇੱਥੋਂ, ਸੋਚ ਲੈ ਜੇ ਵੀ।
ਹਾਂ ਪਾਪੇ ਨੂੰ ਤਾਂ ਕਵਾਂਗੇ ਕਿ ਯਾਰ ਲਾ ਯਾਰ ਉੱਕੇ ਪੁੱਕੇ।
ਚੱਲ ਯਾਰ ਦੇ 30 ਰੁਪਏ ਦੇ।
ਹੈਂ?
ਦੇ 30 ਰੁਪਏ ਦੇ ਦੇ।
30 ਨਹੀਂ ਯਾਰ, ਮੈਂ ਤਾਂ ਹੈਗੇ ਹੀ 20 ਆ।
ਉਹ ਦੇ ਰੁਪਈਏ 30 ਯਾਰ, ਫਿਰ ਉਹੀ ਗੱਲਾਂ ਯਾਰ।
20 ਆ ਯਾਰ ਮੈਂ ਤਾਂ।
ਇਹ ਤੋਂ ਭਾਈ ਘੱਟ ਨਹੀਂ ਲੱਗਣਾ ਫਿਰ, ਇਹ ਤੋਂ ਘੱਟ ਨਹੀਂ ਭਾਈ ਪੈਸੇ ਲੱਗਣੇ, ਸਿੱਧੀ ਗੱਲ ਹੀ ਮੇਰੇ ਵੱਲੋਂ।
ਆ ਵੇਲਾ ਪੂਰੇ 20 ਆ, ਪੂਰੇ 20 ਵੇਲੀ ਕਿਤੇ ਪੂਰੇ 20।
ਚਲਾ ਲਿਆ ਫੇਰ ਯਾਰ, ਦੇ ਯਾਰ। ਦੇ ਚੱਲ ਯਾਰ।
ਨਾ ਨਾ।